ਹਾਂ, ਕੀ ਹਾਲ ਚਾਲ ਆ ਗਰਮੀ ਦਾ? ਹੋਰ ਸਾਡੇ ਤਾਂ ਬੁਰਾ ਹਾਲ ਹੋਇਆ ਪਿਆ ਭੈਣੇ, ਜਮੇ ਹੀ ਐਂ ਮਾਰ ਕੇ। ਲੈ, ਏਸੀ ਊਸੀ ਕੋਈ ਨਹੀਂ ਚੱਲਣ ਦਿੰਦਾ, ਕਹਿੰਦਾ ਬਿਜਲੀ ਦਾ ਬਿੱਲ ਆਊ। ਹਾਂ, ਪੱਖੇ ਹੇਠ ਪਈ ਜਾਈਦਾ, ਹੋਰ ਕੀ ਆ। ਹਾਂ, ਹੋਰ ਤੂੰ ਦੱਸ। ਹੋਰ ਜਦ ਤਾਂ ਦਰਖਤ ਬਰੋਟੇ ਪਿੱਪਲ ਸਾਰੇ ਕੱਟਤੇ ਭੈਣੇ, ਆਹ ਮੜੀਆਂ ਵਾਲੇ ਵੀ ਨਹੀਂ ਛੱਡੇ ਹੈਗੇ, ਐਡੇ ਐਡੇ ਭਾਰੇ ਬਰੋਟੇ ਸੀਗੇ, ਟਾਹਲੀਆਂ ਕਿੱਕਰਾਂ ਕਿੰਨੀਆਂ ਸੀ, ਉਹ ਟੋਭੇ ਕਰਕੇ ਬਾਹਲੀਆਂ ਹੋਈਆਂ ਹੋਈਆਂ ਸੀਗੀਆਂ, ਦੇਖ ਲਾ। ਹਾਂ, ਆਹ ਸੜਕਾਂ ਦੇ ਆਲੇ ਦੁਆਲੇ ਕੋਈ ਦਰਖਤ ਨਹੀਂ ਛੱਡਿਆ। ਉਹੀ ਤਾਂ ਹੈ, ਅੱਗੇ ਹਰੇਕ ਪਿੰਡ ਦੇ ਆਲੇ ਦੁਆਲੇ ਐਂ ਦਰਖਤ ਹੁੰਦੇ ਸੀ ਭੈਣੇ, ਤਾਂ ਹੀ ਇੰਨੀ ਗਰਮੀ ਨਹੀਂ ਸੀ ਪੈਂਦੀ। ਹਾਂ, ਲਾਵਾਂਗੇ, ਬਰਸਾਤ ਜਿਹੀ ਸ਼ੁਰੂ ਹੋ ਜਾਵੇ। ਹਾਂ, ਵੀ ਤੂਤ ਹੀ ਲਾ ਦਾਂਗੇ, ਤੂਤ ਦੀ ਛਾਂ ਸੰਘਣੀ ਹੁੰਦੀ ਆ। ਹਾਂ ਹਾਂ, ਇਹੀ ਲਾ ਦਾਂਗੇ ਬਸ, ਜਿੰਨੇ ਕੁ ਲੱਗਣਗੇ। ਹਾਂ, ਸੜਕ ਦੇ ਆਲੇ ਦੁਆਲੇ ਆਪਦੇ ਖੱਤੇ ਦੇ ਨਾਲ ਨਾਲ ਲਾਵਾਂਗੇ ਭਾਈ, ਉਹਦੀ ਫਿਰ ਰਾਖੀ ਵੀ ਆਪ ਹੁੰਦੀ ਆ, ਲਾ ਕੇ ਇਹ ਥੋੜ੍ਹੀ ਹੁੰਦਾ, ਪੰਚਾਇਤ ਵਾਲੇ ਤਾਂ ਐਂ ਕਰਦੇ ਨੇ, ਅੱਜ 500 ਬੂਟਾ ਲਾਤਾ, ਵੀਡੀਓ ਬਣਾਤੀ, ਦੂਜੇ ਦਿਨ ਅੱਗ ਲਾਤੀ। ਅੱਗ ਐ ਲਾ ਦਿੰਦੇ, ਉਹ ਜਦੋਂ ਜੀਰੀ ਵੱਢਦੇ ਨੇ ਉਦੋਂ ਲਾ ਦਿੰਦੇ ਨੇ, ਕਿਹਨੂੰ ਕਿਹਨੂੰ ਰੋਕੂ ਭਾਈ ਅਗਲਾ ਆਪਦੇ ਖੇਤ ਚੋਂ? ਦੇਖ ਆਪਾਂ ਰੋਕ ਸਕਦੇ ਹਾਂ, ਹੈ ਕਿ ਨਹੀਂ? ਜਦ ਆਪਦੇ ਲਾਏ ਹੋਣਗੇ ਫਿਰ ਦੁੱਖ ਵੀ ਲੱਗੂ, ਆਪਾਂ ਸਾਂਭਾਂਗੇ ਵੀ ਨਾ। ਮੇਰਾ ਤਾਂ ਪੋਤਾ ਕਹਿੰਦਾ, ਕਹਿੰਦਾ ਦਾਦੀ ਲਾਵਾਂਗੇ ਆਪਾਂ, ਕਹਿੰਦਾ ਲਾ ਕੇ ਆਪਾਂ ਜਗ੍ਹਾ ਛੱਡਾਂਗੇ ਨਾਲ ਨਾਲ। ਹਾਂ, ਕਹਿੰਦਾ ਪਾਣੀ ਵੀ ਪਾ ਕੇ ਆਇਆ ਕਰੂੰ। ਹਾਂ, ਉਹੀ ਤਾਂ ਹੈ। ਹੁਣ ਕਰਨ ਨੂੰ ਤਾਂ ਨਰੇਗਾ ਵਾਲੀਆਂ ਕਰ ਸਕਦੀਆਂ ਨੇ ਭੈਣ, ਜੇ ਉਹਨਾਂ ਨੂੰ ਜ਼ਿੰਮੇਵਾਰੀ ਦੇਣ ਤਾਂ ਹੀ ਆ। ਚੱਲ ਸਾਡੇ ਤਾਂ ਪੰਚਾਇਤ ਕਰਕੇ ਹੈ ਨਹੀਂ ਗੀਆਂ, ਸਾਡੇ ਤਾਂ ਦੂਜੀ ਬਣੀ ਹੋਈ ਆ ਨਾ ਉਹ। ਹਾਂ, ਕਮੇਟੀ ਆ, ਇੱਥੇ ਨਹੀਂ ਹੈਗਾ, ਤੁਹਾਡੇ ਪਿੰਡਾਂ 'ਚ ਹੈਗਾ। ਹਾਂ, ਨਾ ਸ਼ਹਿਰ ਅੱਗ ਲੱਗਦਾ ਨਾ ਪਿੰਡ ਆ, ਅਸੀਂ ਕਾਹਦੇ ਸ਼ਹਿਰੀ ਆ? ਹਾਂ, ਸਾਡੇ ਕੀ ਸਹੂਲਤ ਆ ਭੈਣੇ, ਸਾਨੂੰ ਟੈਕਸ ਜ਼ਰੂਰ ਲੱਗ ਗਿਆ। ਉਹ ਜ਼ਮੀਨ ਜ਼ਿਆਦਾ ਸੀ ਪੰਚਾਇਤ ਵਾਲੀ, ਉਹਦੇ ਕਰਕੇ ਭੈਣੇ ਇੱਥੇ ਕਮੇਟੀ ਬਣ ਗਈ। ਹਾਂ, ਬਾਕੀ ਤਾਂ ਇੱਥੇ ਕੋਈ ਸਹੂਲਤ ਨਹੀਂ ਹੈਗੀ ਸਾਨੂੰ। ਸਾਨੂੰ ਤਾਂ ਮਹਿੰਗਾਈ ਹੋਈ ਆ, ਸਖਤ ਮਹਿੰਗਾਈ ਆ ਇਹ, ਹਰ ਇੱਕ ਚੀਜ਼ 'ਤੇ ਟੈਕਸ ਲੱਗ ਗਿਆ। ਲੈ, ਪਿੰਡ ਹੀ ਆ, ਹੋਰ ਕੀ ਆ? ਕੀ ਜੇ ਦੋ ਚਾਰ ਦੁਕਾਨਾਂ ਨੇ ਤਾਂ ਕੀ ਹੁੰਦਾ ਇੰਨਾ ਕੁ ਦਾ? ਜਾਣਾ ਤਾਂ ਸਾਨੂੰ ਮਲੇਰਕੋਟਲੇ ਪੈਂਦਾ ਜਾਂ ਮੰਡੀ ਅਹਿਮਦਗੜ੍ਹ ਜਾਣਾ ਪੈਂਦਾ, ਜਾਂ ਫਿਰ ਜੇ ਚੰਗੀ ਚੀਜ਼ ਲੈਣੀ ਤਾਂ ਫਿਰ ਲੁਧਿਆਣੇ ਜਾਣਾ ਪੈਂਦਾ। ਉਹੀ ਗੱਲ ਵੀ ਇਹ ਥੋੜ੍ਹੀ ਆ, ਕੋਈ ਬਿਮਾਰ ਠਮਾਰ ਤਾਂ ਲੁਧਿਆਣੇ ਜਾਂ ਮੰਡੀ। ਹਾਂ, ਸਹੂਲਤ ਤਾਂ ਕੋਈ ਨਹੀਂ, ਨਾ ਨਾ, ਇੱਕ ਸ਼ਹਿਰ ਦਾ ਨਾਂ ਹੀ ਸ਼ਹਿਰ ਆ ਭੈਣੇ, ਇਹ ਤਾਂ ਸ਼ਹਿਰ ਪਿੰਡ ਤੋਂ ਵੀ ਭੈੜਾ ਵਾ। ਹਾਂ, ਪਿੰਡ ਚੰਗਾ ਹੁੰਦਾ, ਪਿੰਡ 'ਚ ਟੈਕਸ ਤਾਂ ਲੈਂਦੇ, ਮਿੱਟੀ ਦਾ ਰੇੜਾ ਲੱਗ ਤਾਂ ਟੈਕਸ, ਜਨਰੇਟਰ ਲਾ ਲਓ ਤਾਂ ਟੈਕਸ, ਨਾਲ ਆਪਦੇ ਪੈਸਿਆਂ ਦੀ ਚੀਜ਼ ਉਹਦੇ ਉੱਤੇ ਵੀ ਟੈਕਸ। ਮੈਨੂੰ ਤਾਂ ਲੱਗਦਾ ਇੱਕ ਦਿਨ ਰਜਾਈ 'ਤੇ ਵੀ ਟੈਕਸ ਲੱਗਿਆ ਕਰੂ। ਹਾਂ, ਹਰ ਇੱਕ ਚੀਜ਼ 'ਤੇ ਟੈਕਸ ਲੱਗ। ਚੰਗਾ ਠੀਕ ਆ ਭੈਣੇ, ਹੈਂ, ਬਾਕੀ ਗੱਲ ਫੇਰ ਕਰਾਂਗੇ ਆਪਾਂ। ਹਾਂ, ਆਹ ਦਰਖਤ ਵਾਲੀ ਤੂੰ ਵੀ ਸਲਾਹ ਕਰੀਂ ਆਪਦੇ ਮੁੰਡੇ ਨਾਲ, ਆਪਾਂ ਦਰਖਤ ਲਾਵਾਂਗੇ ਐਤਕੀਂ। ਹਾਂ, ਰਲ ਮਿਲ ਕੇ। ਕੋਈ ਨਾ ਭੈਣੇ, ਠੀਕ ਆ।